ਗੁੱਡ ਮਾਰਨਿੰਗ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਲਓ ਵੀ ਮਿੱਤਰੋ, ਇੱਕ ਅੱਜ ਨਵਾਂ ਵਲੌਗ ਕਰਨ ਲੱਗੇ ਸਟਾਰਟ। ਇਹ ਪਹਿਲਾ ਵਲੌਗ ਆ ਦੋ ਹਜ਼ਾਰ ਛੱਬੀ ਦਾ ਤੇ ਪਹਿਲੇ ਦਿਨ ਹੀ ਆਏ ਆਪਾਂ ਡਿਲੀਵਰੀਆਂ ਕਰਨ। ਲੋਡ ਚੱਕਿਆ ਸੀ ਵਿਨੀਪੈਗ ਤੋਂ, ਆਫਿਸ ਇੱਧਰ ਹੈਗਾ। ਆਫਿਸ ਦੇ ਵਿੱਚ ਜਾਂਦੇ ਆ, ਦੇਖਦੇ ਆ ਕੀ ਅਪਡੇਟ ਕਰਦੇ ਆ, ਡੌਕ ਦਿੰਦੇ ਆ, ਵੇਟ ਕਰਾਉਂਦੇ ਆ। ਪਰ ਉਦੋਂ ਪਹਿਲਾਂ ਪਹਿਲਾਂ ਤੁਸੀਂ ਬਾਈ ਚੈਨਲ ਕਰ ਲਓ ਸਬਸਕ੍ਰਾਈਬ। ਆ ਸੀ ਆਪਣਾ ਪੇਪਰ ਵਰਕ। ਚੱਲਦੇ ਆ ਬਾਈ ਜੀ ਵੇਅਰ ਹਾਊਸ ਦੇ ਅੰਦਰ, ਦੇਖਦੇ ਆ ਕੀ ਅਪਡੇਟ ਕਰਦੇ ਆ। ਲਓ ਜੀ, ਡੋਰ ਫਾਈਨਲੀ ਆਪਾਂ ਨੂੰ ਮਿਲ ਚੁੱਕਾ ਹੈ। ਡੋਰ ਨੰਬਰ ਦਸ ਤੇ ਕਹਿੰਦੇ ਕਰ ਦਿਓ ਤੁਸੀਂ ਬੈਕ, ਤੇ ਇਹਨਾਂ ਦਾ ਅੱਧਾ ਟ੍ਰੇਲਰ ਲੈਣਾ, ਅੱਧਾ ਆਪਾਂ ਜਾਣਾ। ਬਹੁਤ ਟਾਈਮ ਬਾਅਦ ਬੀਸੀ ਜਾਣਾ, ਕਿਉਂਕਿ ਆਪਣੇ ਮੋਸਟਲੀ ਜਿਹੜੇ ਗੇੜੇ ਸੀਗੇ ਵਿਨੀਪੈਗ ਦੇ ਲੱਗਦੇ ਰਹੇ ਆ, ਤੇ ਹੁਣ ਕਾਫੀ ਟਾਈਮ ਬਾਅਦ ਜਾਣਾ ਹੈਗਾ ਇੱਧਰਲੇ ਪਾਸੇ ਨੂੰ, ਤੇ ਦੇਖਦੇ ਆ ਕਿੰਨਾ ਕੁ ਟਾਈਮ ਲਾਉਂਦੇ ਆ। ਤੇ ਤੁਸੀਂ ਵੀ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ। ਤੇ ਠੰਡ ਦੇ ਵੀ ਕਹਿੰਦੇ ਵੱਟ ਕੱਢੇ ਪਿਆ ਚੰਗਿਆੜੇ ਫੁੱਲ। ਤੇ ਡੋਰ ਹੈਗੀ ਆ ਸੀਲ, ਤੇ ਆਪਾਂ ਸੀਲ ਕੱਟ ਕੇ ਤੇ ਬੈਕ ਕਰ ਦੇਣਾ। ਸੀਲ ਆਪਣੀ ਕੱਟੀ ਗਈ ਆ ਜੀ, ਸੀਲ ਕੱਟ ਕੇ ਆਪਾਂ ਰੱਖ ਦਿੱਤੀ ਆ ਵਿੱਚ। ਤੇ ਇਹ ਵਾਲਾ ਲੋਡ ਆਪਾਂ ਇੱਥੇ ਲਾਉਣਾ ਹੈਗਾ। ਇਹ ਹੈਗੀ ਆ ਮੈਨੂੰ ਲੱਗਦਾ ਪਤਾ ਨਹੀਂ ਫੀਡ ਫੂਡ ਹੈਗੀ ਆ, ਪਰ ਲੋਡ ਬਹੁਤ ਭਾਰਾ ਸੀਗਾ। ਤੇ ਬਾਕੀ ਉਹ ਹਵਾ ਦਾ ਭਰ ਕੇ ਜਿਹੜੇ ਬੈਗ ਵਿੱਚ ਵਸਾਏ ਨਾ, ਬਹੁਤ ਵਧੀਆ ਚੀਜ਼ ਆ, ਕਿਉਂਕਿ ਸਕਿੱਡਾਂ ਇੱਧਰ ਉੱਧਰ ਨਹੀਂ ਹੁੰਦੀਆਂ ਉਹਦੇ ਨਾਲ। ਤੇ ਲਓ ਜੀ, ਡੋਰਾਂ ਆਪਣੀਆਂ ਹੋ ਚੁੱਕੀਆਂ ਓਪਨ, ਆਲ ਡਨ ਆ। ਕੈਂਚੀ ਆਪਾਂ ਚੱਕ ਲਈ ਆ ਸੀਲ ਕੱਟਣ ਵਾਲੀ। ਇਹਨੂੰ ਰੱਖਾਂਗੇ ਆਪਾਂ ਟ੍ਰੇਲਰ ਦੇ, ਸੌਰੀ ਟਰੱਕ ਦੇ ਵਿੱਚ। ਮੁੜ ਕੇ ਹੁਣ ਡੌਕ ਨੰਬਰ ਆਪਾਂ ਦਸ ਤੇ ਕਰਨਾ ਬੈਕ, ਤੇ ਦੇਖਦੇ ਆ ਕਿੰਨੇ ਕੁ ਟਾਈਮ ਦੇ ਵਿੱਚ ਆਪਾਂ ਨੂੰ ਅਨਲੋਡ ਕਰਕੇ ਦਿੰਦੇ ਆ ਇਹ। ਲਓ ਜੀ, ਲੱਗ ਜਾ। ਲੈ ਯਾਰ, ਹੀਟ ਦੇ ਵਿੱਚੋਂ ਬਾਹਰ ਨਿਕਲਣ ਨੂੰ ਬਈ ਜਮਾਂ ਹੀ ਦਿਲ ਨਹੀਂ ਕਰਦਾ, ਇੰਨੀ ਜ਼ਿਆਦਾ ਠੰਡ ਹੋ ਰੱਖੀ ਨਾ। ਟੈਂਪਰੇਚਰ ਮਾੜਾ ਚੈੱਕ ਕਰੋ, ਮਾਈਨਸ ਚੌਦਾਂ ਡਿਗਰੀ ਚੱਲਦਾ, ਤੇ ਜਿਹੜਾ ਫੀਲ ਲਾਈਕ ਚੱਲਦਾ ਪਿਆ ਸਤਾਰਾਂ ਅਠਾਰਾਂ ਚੱਲਦਾ ਪਿਆ। ਤੇ ਬਾਹਰ ਨਿਕਲ ਗਏ, ਹੱਥ ਟੁੱਟ ਗਏ ਜਮਾਂ। ਛੇ, ਸੱਤ, ਅੱਠ ਤੇ ਨੌਂ ਆਪਾਂ ਲਾਉਣਾ ਹੈਗਾ ਬਈ ਡੋਰ ਨੰਬਰ ਦਸ ਤੇ ਕਰਨਾ ਹੈਗਾ ਬੈਕ। ਇਹ ਲੋਡ ਹੈਗਾ ਦੂਜਾ ਮੈਨੂੰ ਲੱਗਦਾ ਨਾ ਫੀਡ ਫੂਡ ਹੈਗੀ ਆ, ਮੈਨੂੰ ਲੱਗਦਾ ਗਾਵਾਂ ਦੀ ਆ, ਪਤਾ ਨਹੀਂ ਕੁੱਤਿਆਂ ਦੀ ਖਣੀ ਘੋੜਿਆਂ ਦੀ ਆ, ਪਰ ਲੋਡ ਕਾਫੀ ਭਾਰਾ ਸੀਗਾ, ਤਾਂ ਕਰਕੇ ਪਿੱਛੇ ਅੱਧਾ ਟ੍ਰੇਲਰ ਖਾਲੀ ਪਿਆ ਸੀ। ਅੱਧਾ ਨਹੀਂ ਪਿਆ, ਅੱਧੇ ਨਾਲੋਂ ਥੋੜ੍ਹਾ ਜਿਹਾ ਘੱਟ। ਲਓ ਜੀ, ਉਹ ਸੀ ਦਸ ਨੰਬਰ, ਉਹਦੇ ਉੱਤੇ ਆਪਾਂ ਕਰਦੇ ਹੁਣ ਬੈਕ। ਤੇ ਬੱਤੀ ਲੱਗੀ ਆ, ਬੱਤੀ ਲਾਲ ਹੋਊਗੀ। ਲਾਲ ਹੋਣ ਤੋਂ ਬਾਅਦ ਜਦੋਂ ਅਨਲੋਡ ਹੋਊਗੀ, ਮੁੜ ਕੇ ਹਰੀ ਬੱਤੀ ਹੋਣੀ ਆ, ਫਿਰ ਆਪਾਂ ਨੂੰ ਪਤਾ ਲੱਗ ਜਾਣਾ ਕਿ ਆਪਣਾ ਟ੍ਰੇਲਰ ਬਾਈ ਹੋ ਚੁੱਕਿਆ ਅਨਲੋਡ। ਆਜੋ ਕਰਾਂ ਕਰਕੇ ਬੈਕ।
ਲਓ ਵੀ ਮੁੰਡਿਓ, ਕਹਿੰਦੇ ਜਿਹੜੀ ਗੱਲ ਦਾ ਵੇਟ ਕਰੀ ਜਾਂਦੇ ਸੀਗੇ, ਬੱਤੀ ਲਾਲ ਤੋਂ ਹਰੀ ਹੋ ਜੇ ਤੇ ਲਾਲ ਤੋਂ ਹਰੀ ਹੋ ਚੁੱਕੀ ਆ। ਮੰਨ ਕੇ ਚਲੋ ਬਾਈ ਆਪਣੀ ਡਿਲੀਵਰੀ ਹੋ ਚੁੱਕੀ ਆ ਡਨ। ਤੇ ਹੁਣ ਆਪਾਂ ਜਾਵਾਂਗੇ ਮਗਰ ਤੇ ਪੇਪਰ ਵਰਕ ਲਿਆਵਾਂਗੇ ਫੜ ਕੇ, ਤੇ ਮੁੜ ਕੇ ਇਹ ਅਗਲੀ ਜਿਹੜੀ ਡਿਲੀਵਰੀ ਲੈਣੀ, ਇਹ ਲੈਣੀ ਹੈ ਜੀ ਆਪਣੀ B C ਐਬਸਫੋਰਡ ਦੇ ਵਿੱਚ। ਤੇ ਪੇਪਰ ਵਰਕ ਫੜਦੇ ਆ, ਲਾਈਏ ਡੋਰਾਂ, ਤੇ ਡੋਰਾਂ ਲਾ ਕੇ ਬਾਈ ਜੀ ਪਾਉਣੇ ਆ, ਫਿਰ ਆਪਾਂ ਸਫ਼ਰ ਵਧਾਉਣੇ ਆ ਅੱਗੇ। ਤੇ ਆਜੋ ਚੱਲੀਏ ਕਿਰਾਂ ਡੋਰਾਂ ਲਾਈਏ, ਮੁੜ ਕੇ ਚੱਲਦੇ ਆ। ਲਓ ਜੀ, ਪਹਿਲੀ ਡਿਲੀਵਰੀ ਆਪਣੀ ਹੋ ਗਈ ਡਨ ਤੇ ਹੁਣ ਸਿੱਧਾ ਚੱਲਦੇ ਆ ਆਪਾਂ ਕੈਲਗਰੀ ਵਾਲੇ ਪਾਸੇ ਨੂੰ। ਤੇ ਦਰਖਤਾਂ ਦੇ ਬਈ ਸਨੋ ਮਾੜੀ ਜੰਮੀ ਦੇਖੋ, ਐਨ ਚਿੱਟੇ ਚਿੱਟੇ ਹੋਏ ਪਏ। ਕੱਲ ਹਵਾ ਬਹੁਤ ਚੱਲੀ ਜੀ ਨਾ, ਕ੍ਰਿਸਟਲ ਕ੍ਰਿਸਟਲ ਵਾਲਾ ਕੰਮ ਹੀ ਬਣ ਗਿਆ। ਇੱਧਰ ਮਾੜਾ ਦਿਖਾਉਣਾ ਤੁਹਾਨੂੰ, ਦੇਖਿਓ ਲੱਗਿਆ ਪਿਆ ਨਾ ਜਮਾਂ ਸਿਰਾ, ਕ੍ਰਿਸਟਲ ਟਰੀ ਬਣੇ ਪਿਆ, ਨਾਲ ਟਾਹਣੀਆਂ ਦੇ ਨਾਲ ਜੁੜਿਆ ਪਿਆ ਸਾਰਾ ਕੁਝ। ਦੇਖਿਓ ਇੰਨਾ ਕੁ ਸੋਹਣਾ ਵਿਊ ਬਣਦਾ ਪਿਆ। ਮੈਂ ਕਹਿੰਦਾ ਸ਼ਾਇਦ ਕੈਮਰੇ ਤੋਂ ਓਨਾ ਵਧੀਆ ਨਹੀਂ ਦੀਂਦਾ ਪਿਆ ਜਿੰਨਾ ਨੰਗੀ ਅੱਖ ਨਾਲ ਦੀਂਦਾ ਪਿਆ। ਨੰਗੀ ਦਾ ਨਹੀਂ ਕਹਿਣ ਦਾ ਮਤਲਬ, ਓਰੀਜਨਲ ਅੱਖ ਨਾਲ ਦੀਂਦਾ ਪਿਆ। ਲਓ ਜੀ, ਲੈ ਕੇ ਬਾਬੇ ਦਾ ਨਾਂ ਪਾਉਣੇ ਆਪਾਂ ਹੁਣ ਸਰੀ ਵਾਲੇ ਪਾਸੇ ਨੂੰ ਸਫ਼ਰ ਵਧਾਉਣੇ ਆ। ਤੇ ਇੱਕ ਡਿਲੀਵਰੀ ਆਪਣੀ ਹੋ ਗਈ ਆ ਤੇ ਇੱਕ ਆਪਾਂ ਕਰਨੀ ਹੈਗੀ ਆ ਕੱਲ ਨੂੰ। ਤੇ ਮੁੜ ਕੇ ਸਿਸਟਮ ਹੈਗਾ ਆਪਣਾ ਮਾੜਾ ਮੋਟਾ ਟਰੱਕ ਦਾ ਕਰਾਉਣਾ ਹੈਗਾ ਕੰਮ, ਉਹ ਤੁਹਾਨੂੰ ਦੱਸਾਂਗੇ ਅਗਲੇ ਵਲੌਗ ਦੇ ਵਿੱਚ ਕੀ ਕੀ ਕਰਾਉਣ ਵਾਲਾ ਹੈਗਾ। ਤੇ ਕੇਰਾਂ ਆਪਾਂ ਸਰੀ ਵਾਲੇ ਪਾਸੇ ਨੂੰ ਪਹੁੰਚ ਗਏ ਤੇ ਬਾਕੀ ਰਾਹ ਦੇ ਵਿੱਚ ਵੈਦਰ ਦੇਖਦੇ ਆਪਾਂ ਨੂੰ ਕਿੱਦਾਂ ਦਾ ਟੱਕਰਦਾ। ਕਿਉਂ ਵੀ ਮਿੱਤਰੋ, ਇਹਨੂੰ ਕਹਿੰਦੇ ਆ B C ਵਾਲੇ ਹਾਈਵੇ। ਜਿਹੜੀਆਂ ਆਸੇ-ਪਾਸੇ ਤੁਸੀਂ ਦੇਖ ਰਹੇ ਨਾ, ਵੱਟਾਂ ਨਹੀਂ ਹੈਗੀਆਂ ਬਾਈ, ਸਨੋ ਦੀਆਂ ਜਿਹੜੀਆਂ ਕੰਧਾਂ ਕੱਢੀਆਂ ਵੀ ਇੱਕ ਹਿਸਾਬ ਨਾਲ। ਵੈਸੇ ਇੱਧਰਲੇ ਪਾਸੇ ਨੂੰ ਬੰਦਾ ਕੋਈ ਚੱਲ ਕੇ ਰਾਜੀ ਨਹੀਂ ਹੈਗਾ ਕਿਉਂਕਿ ਹਿੱਲ ਏਰੀਆ ਕਰਕੇ, ਪਰ ਬਾਈ ਮੈਂ ਬੜਾ ਮਿਸ ਕੀਤਾ ਇਹ ਹਾਈਵੇ ਨੂੰ। ਅੱਜ ਮੈਂ ਆਇਆ ਬਹੁਤ ਟਾਈਮ ਬਾਅਦ, ਕਿਉਂਕਿ ਮੈਂ ਹੁਣ ਵਿਨੀਪੈਗ ਨੂੰ ਚੱਲਦਾ ਸੀ ਤੇ ਇੱਧਰ ਮੈਨੂੰ ਪਤਾ ਹੀ ਨਹੀਂ ਹੈਗਾ ਮੈਨੂੰ ਕਿੰਨਾ ਟਾਈਮ ਹੋ ਗਿਆ ਬਾਈ ਆਇਆ ਨੂੰ। ਤੇ ਮੈਂ ਬੜਾ ਮਿਸ ਕੀਤਾ ਹਾਈਵੇ ਨੂੰ ਤੇ ਅੱਜ ਬੜਾ ਜੀ ਲੱਗ ਰਿਹਾ ਹਾਈਵੇ ਤੇ। ਤੇ ਪਰ ਮਾਹੌਲ ਬਾਈ ਇੱਧਰ ਪੂਰਾ ਬਣੇ ਹੋਏ ਵਿਆ। ਰਾਤ ਕਹਿੰਦੇ ਕਾਫੀ ਸਨੋ ਡਿੱਗੀ ਆ। ਤੇ ਕੰਧਾਂ ਦੇਖੋ ਮਾੜੀਆਂ ਜਿਹੀਆਂ ਬਾਈ ਸਨੋ ਦੀਆਂ ਐਡੀਆਂ ਐਡੀਆਂ ਕੰਧਾਂ ਬਣੀਆਂ ਪਈਆਂ ਤੇ ਸਨੋ ਪੂਰੀ ਆਹ ਪੀਕ ਦੇ ਆ ਦਿਨਾਂ ਦੇ ਵਿੱਚ। ਤੇ ਬਾਕੀ ਦੇਖਦੇ ਆ ਗਾਂਹ ਗਾਂਹ ਜਿਵੇਂ ਮਾਹੌਲ ਹੋਇਆ ਤੁਹਾਨੂੰ ਦਿਖਾਈ ਚੱਲਾਂਗੇ। ਪਰ ਆਪਣਾ ਚੈਨਲ ਬਾਈ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਪਣੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਬੜਾ ਬਾਈ ਜੀ ਲੱਗ ਰਿਹਾ ਅੱਜ ਹਾਈਵੇ ਤੇ, ਬੜੇ ਟਾਈਮਾਂ ਬਾਅਦ ਆਹ ਵਾਲੇ ਹਾਈਵੇ ਦੇ ਦਰਸ਼ਨ ਹੋਏ ਆ, ਕਿਉਂਕਿ ਪਹਿਲਾਂ ਆਪਾਂ ਚੱਲਦੇ ਸੀ ਕੈਲਗਰੀ ਤੋਂ ਵਿਨੀਪੈਗ ਵਾਲੇ ਪਾਸੇ ਨੂੰ ਤੇ ਇੱਧਰਲੇ ਪਾਸੇ ਮੈਨੂੰ ਘੱਟੋ ਘੱਟ ਮਹੀਨਾ ਡੇਢ ਮਹੀਨਾ ਹੋ ਗਿਆ ਤੇ ਅੱਜ ਇੱਧਰਲੇ ਪਾਸੇ ਆਏ ਆ ਤੇ ਬੜਾ ਹੀ ਵਧੀਆ ਲੱਗ ਰਿਹਾ, ਕਿਉਂਕਿ ਮੌਸਮ ਵੀ ਅੱਜ ਵਧੀਆ ਹੈਗਾ ਤੇ ਸਨੋ ਨਾ ਪਵੇ, ਕਿਉਂਕਿ ਜਿਹੜੇ ਪਾਸੇ ਨੂੰ ਬੰਦਾ ਚੱਲਦਾ ਨਾ, ਮੈਨੂੰ ਚਾਰ ਪੰਜ ਸਾਲ ਹੋ ਗਏ ਇੱਧਰਲੇ ਪਾਸੇ ਨੂੰ ਚੱਲਦੇ ਨੂੰ, ਤਾਂ ਕਰਕੇ ਬੜਾ ਆਨੰਦ ਲੱਗ ਰਿਹਾ। ਤੇ ਬਾਈ ਮਾੜਾ ਸਨੋ ਚੈੱਕ ਕਰੋ, ਉਹ ਬੱਲਾ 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 ਹੀ ਹੋਇਆ ਪਿਆ ਸਾਰਾ ਕੁਝ, ਇੰਨੇ ਕੁ ਜ਼ਿਆਦਾ, ਕਿਉਂਕਿ B C ਵਾਲੇ ਹਾਈਵੇ ਦੇ ਉੱਤੇ ਨਾ ਬਹੁਤ ਜ਼ਿਆਦਾ ਸਨੋ ਪੈਂਦੀ ਆ। ਆ ਜਿੰਨੇ ਢੇਰ ਲੱਗੇ ਵੇ ਆ ਵੱਡੇ ਵੱਡੇ, ਦੇਖੋ ਸਨੋ ਦੇ ਬਾਈ। ਉਹ ਸਾਹਮਣੇ ਹੈਗਾ ਵਾਸ਼ਰੂਮ, ਵਾਸ਼ਰੂਮ ਦੀ ਛੱਤ ਮਾੜੀ ਚੈੱਕ ਕਰੋ, ਉੱਤੇ ਸਨੋ ਪੈ ਪੈ ਕੇ ਘੱਟੋ ਘੱਟ ਡੇਢ ਡੇਢ ਫੁੱਟ ਬਾਈ ਜੰਮੀ ਪਈ ਆ। ਤੇ ਇਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਕਿ ਇਹਨੂੰ ਸਭ ਤੋਂ ਸੋਹਣਾ ਕਿਉਂ ਕਿਹਾ ਜਾਂਦਾ ਬੀਸੀ ਨੂੰ। ਵਾਹ ਜੀ ਵਾਹ, ਕਿਆ ਬਾਤ, ਕਮਾਲ ਨਜ਼ਾਰੇ ਨੇ। ਉੱਚੇ ਉੱਚੇ ਪਹਾੜ ਤੇ ਸਨੋਆਂ ਨਾਲ ਢਕੇ ਹੋਏ ਆ ਤੇ ਨੇ ਕਿਆ ਬਾਤਾਂ ਹੀ ਹੋਈਆਂ ਪਈਆਂ। ਤੇ ਇੱਧਰ ਖੜਾ ਜੀ ਆਪਣਾ ਲਾਣੇਦਾਰ। ਤੇ ਠੰਡ ਹੋ ਗਈ ਆ, ਅੰਦਰ ਚੱਲ ਗਏ। ਹਾਏ ਹਾਏ, ਮੈਂ ਕੋਟੀ ਵੀ ਨਹੀਂ ਪਾ ਕੇ ਉਤਰਿਆ, ਉਹ ਵੀ ਉਤਰਿਆ ਤਾਂ ਮਾਹੌਲ ਕਹਿੰਦੇ ਪੂਰਾ ਠੰਡਾ ਠੰਡਾ ਹੋ ਗਿਆ। ਠੰਡ ਹੋ ਗਈ। ਮੈਂ ਕੋਟੀ ਆਹ ਹੁੱਡੀ ਆ ਏਡੀ ਮੋਟੀ ਨਹੀਂ ਹੈਗੀ, ਮੈਂ ਕੋਟੀ ਪਾਈ ਨਹੀਂ। ਮੈਂ ਕਿਹਾ ਚੱਲ ਗੇੜਾ ਕੱਢ ਕੇ ਮੁੜਿਆ ਨਾ। ਮੁੜ ਕੇ ਮੇਰਾ ਦਿਲ ਕੀਤਾ, ਮੈਂ ਕਿਹਾ ਇੱਕ ਛੋਟਾ ਜਿਹਾ ਕਲਿੱਪ ਵੀ ਬਾਈ ਸ਼ੂਟ ਕਰ ਲਈਏ। ਲਓ ਜੀ, ਇੱਥੇ ਉਤਰੇ ਸੀਗੇ ਆਪਾਂ ਬ੍ਰੇਕ ਚੈੱਕ ਤੇ, ਆਲ ਡਨ ਆ। ਹੁਣ ਇੱਥੋਂ ਲੈ ਕੇ ਬਾਬੇ ਦਾ ਨਾਂ ਥੱਲੇ ਉਤਰਦੇ ਆ ਡਾਊਨ ਹਿੱਲ। ਡਾਊਨ ਹਿੱਲ ਪਤਾ ਨਹੀਂ ਹਜੇ ਕਿੱਦਾਂ ਦੀ ਹੈਗੀ ਆ, ਰੇਡੀਓ ਤੇ ਆਵਾਜ਼ ਤਾਂ ਆਈ ਨਹੀਂ, ਮੇਰੇ ਹਿਸਾਬ ਨਾਲ ਵਧ ਗਈ ਹੋਊ।
ਵੀਰੇ ਫੀਲਡ ਥੱਲੇ ਨੂੰ ਉਤਰ ਰਿਹਾ ਗਾ ਕੋਈ ਆਪਣੇ ਗੋਲਡਨ ਵੱਲ ਨੂੰ ਕਿਵੇਂ ਆ, ਟਰੈਕਸ਼ਨ ਟਰੈਕਸ਼ਨ ਦੱਸ ਸਕਦਾ ਕੋਈ?
ਲਓ ਜੀ, ਪਹਿਲੀ ਬਾਜ ਵੱਜ ਗਈ ਰੇਡੀਓ ਤੇ, ਕਹਿੰਦੇ ਡਾਊਨ ਹਿੱਲ ਕਿੱਦਾਂ ਪਈ ਆ। ਬਾਕੀ ਆਪਾਂ ਚੱਲਦੇ ਆਂ, ਜੇ ਆਪਾਂ ਪਹਿਲਾਂ ਪਹੁੰਚ ਗਏ ਤਾਂ ਆਪਾਂ ਦੱਸ ਦਾਂਗੇ।
ਬਹੁਤ ਉੱਤਰ ਨੂੰ ਵੀ ਇੱਕ ਬਾਈ ਪਚਵੰਜਾ ਵਿੱਚ ਉਤਰੀ ਜਾਂਦਾ ਵਾ, ਉਹਨੂੰ ਕਿਹਾ ਸੀਗਾ ਬਾਈ ਥੱਲੇ ਉਤਰ ਕੇ ਆਵਾਜ਼ ਮਾਰਦੀ।
ਸਾਰੇ ਸੇਮ ਹੀ ਆ, ਪੰਜਾਹ ਪਚਵੰਜਾ ਵਾਲੀ ਹੋਈ ਆ। ਜਿਹੜੇ ਈਸਟ ਨੂੰ ਚੱਲਿਆ ਫੀਲਡ ਵਾਲੀ ਸਕੇਲ ਆਪਣਾ ਹੈਲਥ ਤੇ ਬਾਈ ਚਾਈਨਾ ਪਾ ਪਾ ਕੇ ਚੱਲੀ ਜਾਂਦੇ ਟਰੱਕ ਬਾਈ।
ਤਾਂ ਕਹਿੰਦੇ ਚੜੀ ਜਾਂਦੇ ਟਰੱਕ ਜੀ।
ਆ ਵੀਰੇ ਮੈਨੂੰ ਤਿੰਨ ਟਰੱਕ ਮਿਲੇ, ਤਿੰਨਾਂ ਦੇ ਚੈਨਾਂ ਪਾਈਆਂ ਹੋਈਆਂ ਸੀ। ਤੇ ਉਤਰੀ ਜਾਂਦਾ ਮੈਂ ਹਜੇ, ਠੀਕ ਆ, ਉੱਦਾਂ ਨਹੀਂ ਕਿ ਬਾਹਲੀ ਬੈਡ ਨਹੀਂ ਗੀ, ਵਿੱਚ ਜੇ ਕਿਤੇ ਕਿਤੇ ਜੰਮੀ ਆ ਜ਼ਿਆਦਾ।
ਲਓ ਵੀ, ਜਿਹੜੀ ਹਿੱਲ ਆਪਾਂ ਉਤਰੀ ਜਾਂਦੇ ਸੀ ਤੇ ਰੇਡੀਓ ਤੇ ਬਾਜ ਆਈ ਜਾਂਦੀਆਂ, ਕਹਿੰਦੇ ਚੈਨਾ ਪਈ ਜਾਂਦੀਆਂ। ਜਿਹੜੇ ਉਧਰੋਂ ਬੰਦੇ ਹਿੱਲ ਚੜ੍ਹਦੇ ਪਏ ਆ, ਉਹਨਾਂ ਨੂੰ ਚੈਨਾ ਪਾ ਕੇ ਬਾਈ ਚੜ੍ਹਨਾ ਪੈਣਾ। ਆਹ ਕੀ ਹੋ ਗਿਆ ਭਰਾਵੋ, ਟਰੱਕ ਡਿੱਗਿਆ ਪਿਆ ਕਿਸੇ ਦਾ। ਚਲੋ ਡਰਾਈਵਰ ਸੇਫ ਹੋਵੇ, ਲੋਹੇ ਦਾ ਕੋਈ ਚੱਕਰ ਨਹੀਂ ਹੈਗਾ। ਸਲਿੱਪਰੀ ਰੋਡ ਆ ਬਈ, ਜਦੋਂ ਬੀਸੀ ਵਿੱਚ ਐਂਟਰ ਕਰ ਜਾਂਦੇ ਨਾ ਤੇ ਆਹ ਕੁਛ ਹੀ ਸਟਾਰਟ ਹੋ ਜਾਣਾ। ਦੇਖੋ ਬਾਈ ਦਾ ਟਰੱਕ ਡਿੱਗਿਆ ਪਿਆ ਰਾਤ ਬਰਾਤੇ। ਆਹ ਕਿਤੇ ਸਵਾਦ ਲੱਭਣਾ ਯਾਰ, ਨਾਲ ਹੋਵੇ ਗੱਚਕ ਤੇ ਨਾਲ ਹੋਵੇ ਬਾਈ ਮੂੰਗਫਲੀ। ਮੈਂ ਦੋ ਚਾਰ ਡੋਡੀਆਂ ਜਾਂ ਟਾਬੀ ਲੈਨੇ ਆ, ਲੋਹੜੀ ਆਉਂਦੀ ਆ ਭਰਾਵੋ ਨੇੜੇ, ਨਾਲੇ ਸਫ਼ਰ ਨਿਕਲਦਾ ਹੋ ਜਾਊਗਾ। ਬਹੁਤ ਆ ਕਿ ਹੋਰ ਪਾਲ ਗਏ, ਚਾਰ ਪੰਜ ਦਾਣੇ ਹੋਰ ਪਾਲਾ। ਲੈ ਵੀ ਆ ਜਾਓ, ਜਿਹਨੇ ਜਿਹਨੇ ਖਾਣੀ ਆ ਲਵਾਓ ਹਾਜ਼ਰੀ। ਚੈਨਲ ਪਰ ਸਬਸਕ੍ਰਾਈਬ ਕਰਕੇ ਆਓ ਤੇ ਲਵਾਓ ਕਿਰਾ ਹਾਜ਼ਰੀ।
ਬਾਬੇ ਦੀ ਕਿਰਪਾ ਨਾਲ ਟਰੱਕ 'ਚ ਰੱਖੀਦਾ ਸਾਰਾ ਸਮਾਨ ਹੀ ਆ, ਕੀ ਪਤਾ ਕਿਹੜੇ ਵੇਲੇ ਲੋਡ ਪਾ ਲੈਣੀ ਆ। ਸੁੱਕਾ ਜਿਹਾ ਸਮਾਨ ਜ਼ਿਆਦਾ ਰੱਖੀਦਾ ਕਿਉਂਕਿ ਬਾਈ ਲੋਡ ਪੈਂਦੀ ਵੀ ਰਹਿੰਦੀ ਆ। ਲਓ ਵੀ ਇਹਨੂੰ ਇੱਥੇ ਟਿਕਾ ਦਈਏ ਕਿਰਾ। ਹੁਣ ਟਾਇਰ ਟੱਪਾ ਚੈੱਕ ਕਰਾਈਏ ਮਾੜਾ ਜਿਹਾ ਜਾ ਕੇ। ਪਾਣੀ ਪਾਣੀ ਹੋਇਆ ਪਿਆ ਏ, ਸਨੋ ਬਾਹਰੋਂ ਬੂਟਾਂ ਨਾਲ ਇਕੱਠੀ ਹੋ ਕੇ ਆ ਜਾਂਦੀ ਆ। ਸਾਰੀ ਟਰੇ ਭਰੀ ਪਈ ਆ। ਟਰੇ ਦਾ ਇਹੀ ਫਾਇਦਾ ਹੈਗਾ ਤੇ ਸਾਰੇ ਪਾਸਿਓਂ ਗਿੱਲਾ ਨਹੀਂ ਹੁੰਦਾ ਬਈ। ਟਰੱਕ ਐਨ ਬਿਲਕੁਲ ਨੀਟ ਤੇ ਕਲੀਨ ਰਹਿੰਦਾ। ਚੱਲ ਹੁਣ ਗੇੜਾ ਕੱਢ ਕੇ ਆਉਣਾ, ਅਗਲੀ ਵਾਰ ਨੂੰ ਜਦੋਂ ਉਤਰਨਾ ਇੰਨਾ ਪਾਣੀ ਫੇਰ ਅੰਦਰ ਹੋ ਜਾਣਾ। ਲੈ ਵੀ ਸਾਡੀ ਥੌੜੀ ਰਾਣੀ ਕਿੱਥੇ ਆ? ਆ ਜਾ ਕਰਾ, ਤੇਰੀ ਪੈ ਗਈ ਆ ਲੋਡ। ਪਹਿਲੀ ਵਾਰ ਟਰੱਕ ਧੋਤਾ ਗਿਆ ਹੁਣ, ਇੰਨਾ ਮੀਂਹ ਪੈਣ ਲੱਗ ਗਿਆ, ਬੀਸੀ ਵਿੱਚ ਐਂਟਰ ਹੋਣ ਲੱਗ ਗਏ, ਸਨੋ ਦਾ ਪਾਣੀ ਬਣਾਇਆ ਹੋਇਆ ਵਾ, ਜਿਹਦਾ ਕਰਕੇ ਟਰੱਕ ਧੋਤਾ ਗਿਆ। ਉਧਰ ਨੂੰ ਹਜੇ ਕਿਉਂਕਿ ਟੈਂਪਰੇਚਰ ਡਾਊਨ ਹੀ ਚੱਲੀ ਜਾਂਦਾ, ਉਧਰ ਨੂੰ ਚੱਲੀ ਜਾਂਦਾ ਮਾਈਨਸ ਪੰਦਰਾਂ ਪੰਦਰਾਂ ਚੱਲੀ ਜਾਂਦਾ। ਹੁਣ ਇੱਧਰ ਆ ਕੇ ਟੈਂਪਰੇਚਰ ਪਲੱਸ 'ਚ ਹੋਇਆ। Welcome to by Iceland. Iceland ਹੀ ਸਮਝ ਸਕਦੇ ਹੋ ਕੈਨੇਡਾ ਦਾ। ਦੇਖੋ ਬਾਈ ਸਨੋ ਮਾੜੀ ਚੈੱਕ ਕਰੋ, ਕਿੰਨੀ ਕਿੰਨੀ ਸਨੋ ਪਈ ਹੋਈ ਆ ਤੇ ਕਿੰਨੀ ਕਿੰਨੀ ਹੋਰ ਪੈ ਰਹੀ ਆ। ਮੈਂ ਕਹਿੰਦਾ ਬਾ ਕਮਾਲ ਆ। ਸਨੋ ਪਾਸੇ ਕਰਨ ਵਾਲਾ ਵਿਚਾਰਾ ਆਪ ਹੀ ਸਾਰਾ ਢਕਿਆ ਪਿਆ ਇਹ ਦੇਖੋ, ਕਿਆ ਬਾਤਾਂ। ਤੇ ਜਿਹਨੇ ਬਾਈ ਗਾਰਬੇਜ ਸਿੱਟਣ ਜਾਣਾ, ਮੈਨੂੰ ਲੱਗਦਾ ਫੁੱਟ ਫੁੱਟ ਪੈੜਾਂ ਦੇਖੋ ਬਣੀਆਂ। ਇਹ ਵੀ ਇੱਕ ਸਟਰਗਲ ਹੀ ਆ ਉਹਦੇ ਵਿੱਚ ਜਾ ਕੇ ਸਮਾਨ ਸਿੱਟਣਾ। ਲਓ ਜੀ, ਮੈਂ ਕਿਹਾ ਦਸ ਮਿੰਟ ਬ੍ਰੇਕ ਕੱਢ ਲਈਏ ਇੱਥੇ, ਮੁੜ ਕੇ ਚੱਲਾਂਗੇ ਅੱਗੇ। ਆਪਣੀ ਅੱਧੀ ਕੁ ਬਾਟ ਨਿਕਲ ਗਈ ਆ, ਅੱਧੀ ਕੁ ਬਾਟ ਰਹਿ ਗਈ ਆ ਬਈ। ਤੇ ਪਰ ਮਾਹੌਲ ਮਾੜਾ ਚੈੱਕ ਕਰੋ, ਰਾਤ ਹੋਣ ਤੋਂ ਪਹਿਲਾਂ ਪਹਿਲਾਂ ਨਿਕਲ ਚੱਲ ਗਏ। ਕੋਈ ਪਤਾ ਨਹੀਂ ਕਿਹੜੇ ਵੇਲੇ ਰੋਡ ਕਿੱਥੇ ਸਲਿੱਪਰੀ ਹੋ ਜਾਣਾ, ਕੀ ਹੋ ਜਾਣਾ ਏ। ਦੇਖੋ ਬਈ ਮਾੜੇ ਢੇਰੀਆਂ ਲੱਗੀਆਂ ਪਈਆਂ, ਵੱਟਾਂ ਪਈਆਂ ਪਈਆਂ ਥਾਂ ਥਾਂ ਤੇ। ਓ ਵਾਹਿਗੁਰੂ ਸੱਚੇ ਪਾਤਸ਼ਾਹ। ਨਿਕਲ ਚੱਲ ਗਏ ਟਾਈਮ ਨਾਲ ਇੱਥੋਂ, ਕਿਉਂਕਿ ਸਨੋ ਪੈਣ ਲੱਗ ਗਈ ਆ। ਕੋਈ ਪਤਾ ਨਹੀਂ ਕਿਹੜੇ ਵੇਲੇ ਡਾਊਨ ਹਿੱਲ ਜਿਹੜੀ ਹੈਗੀ ਆ ਸਲਿੱਪਰੀ ਹੋ ਜਾਣੀ ਆ। ਉਦੋਂ ਪਹਿਲਾਂ ਪਹਿਲਾਂ ਆਪਾਂ ਨਿਕਲ ਚੱਲ ਗਏ ਬਹਿ ਬਹਿ ਕੇ। ਤੇ ਬਾਈ ਹੁਣੀ ਵੀ ਨਿਕਲ ਚੱਲੇ ਆ ਦੋ ਜਣੇ ਉਹ, ਤੇ ਆਪਾਂ ਹੀ ਬਸ ਨਿਕਲਣ ਲੱਗੇ ਆ। ਤੇ ਵਿੰਟਰ ਵਿੱਚ ਬਈ ਇੰਨੀਆਂ ਕੁ ਹਾਰਡ ਕੰਡੀਸ਼ਨ ਹੋ ਜਾਂਦੀਆਂ ਨਾ। ਆਹ ਦੇਖੋ ਸਾਹਮਣੇ ਕੀ ਬਣਿਆ ਵਾ। ਇਹ ਹੈਗਾ ਬਈ ਬਰਫ਼ ਜੰਮੀ ਵੀ ਆ, ਤਾਂ ਤੋਂ ਜਿਵੇਂ ਜਿਵੇਂ ਪਾਣੀ ਢਲੀ ਜਾਂਦਾ, ਮਾਈਨਸ ਟੈਂਪਰੇਚਰ ਕਰਕੇ ਜੰਮੀ ਜਾਂਦਾ। ਜਿਵੇਂ ਕਾਚੂ ਬਣ ਜਾਂਦੇ ਆ, ਜਿਵੇਂ ਟ੍ਰੇਲਰ ਤੇ ਬਣਦੇ ਆ, ਸੇਮ ਟੂ ਸੇਮ ਉਦਾਂ ਬਣ ਜਾਂਦਾ ਇਹਦੇ ਨਾਲ। ਤੇ ਬਾਕੀ ਬਾਈ ਜੀ, ਜੇ ਵਲੌਗ ਵਧੀਆ ਲੱਗ ਰਿਹਾ ਤਾਂ ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰੋ। ਤੇ ਹੁਣ ਤੁਹਾਡੇ ਵਾਸਤੇ ਇਦਾਂ ਹੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਜੇ ਵਲੌਗ ਦਾ ਆਨੰਦ ਆ ਰਿਹਾ ਤਾਂ ਜਰੂਰ ਲਾਈਕ ਤੇ ਕਮੈਂਟ ਕਰਕੇ ਵੀ ਜਾਇਓ। ਬਾਹਰ ਕਿੱਥੇ ਨਿਕਲਿਆ ਜਾਂਦਾ ਯਾਰ, ਇੰਨੀ ਕੁ ਜ਼ਿਆਦਾ ਠੰਡ ਹੈਗੀ ਆ, ਜੀ ਕਰਦਾ ਭੱਜ ਕੇ ਟਰੱਕ 'ਚ ਵੜ ਜਾਈਏ। ਕੇਰਾਂ ਆਪਾਂ ਗੇੜਾ ਮਾਰਿਆ ਹੁੰਦਾ, ਹੁਣ ਲੈ ਕੇ ਬਾਬੇ ਦਾ ਨਾਂ ਇੱਥੋਂ ਸਫ਼ਰ ਲੱਗਿਆ ਵਧਾਉਣ ਆਪਾਂ। ਤੇ ਬਾਕੀ ਅੱਗੇ ਦੇਖਦੇ ਕੀ ਮਾਹੌਲ ਹੈਗਾ। ਓ ਵਾਹਿਗੁਰੂ, ਆ ਜਾ ਓਏ ਆ ਜਾ ਬਾਈ, ਵਾਧੂ ਪਾਰਕਿੰਗ ਆ ਬਈਆਂ, ਜਿੱਥੇ ਮਰਜ਼ੀ ਲਾ ਦੇ ਖੁੱਲੇ ਦਿਲ ਨਾਲ, ਕਿਉਂਕਿ ਟਾਈਮ ਅਜੇ ਬਾਹਲਾ ਨਹੀਂ ਹੋਇਆ। ਲਓ ਜੀ, ਰਾਤ ਦੇ ਵੱਜ ਗਏ ਆ ਨੌ ਤੇ ਸ਼ਹਿਰ ਪਹੁੰਚੇ ਆਪਾਂ ਰਾਤ ਨੂੰ ਜੀ ਹੋਪ, ਤੇ ਪਾਰਕਿੰਗ ਆਪਾਂ ਨੂੰ ਮਿਲ ਗਿਆ ਬਾਬੇ ਦੀ ਕਿਰਪਾ ਨਾਲ। ਆ ਨਾਲ ਦੀ ਪਾਰਕਿੰਗ ਵੀ ਖਾਲੀ, ਆਪਾਂ ਬਿਲਕੁਲ ਇੱਕ ਸਾਈਡ ਤੇ ਕਰਕੇ ਟਰੱਕ ਲਾ ਦਿੱਤਾ ਏ। ਤੇ ਤੜਕੇ ਆਪਣੀ ਡਿਲੀਵਰੀ ਹੈਗੀ ਅਗਲੇ ਸ਼ਹਿਰ, ਉਹ ਫਿਰ ਮੈਂ ਕਿਹਾ ਜਾਣ ਚ ਅੱਗੇ ਕਾਹਨੂੰ ਰੁਕਣਾ ਹੈਗਾ, ਤੇ ਬੁੱਕ ਵੀ ਨਹੀਂ ਆਪਣੀ ਪਹੁੰਚਣੀ। ਤੇ ਜੇ ਆਪਾਂ ਬੈਕ ਕਰਨਾ ਚਾਹੁੰਦੇ, ਆਪਾਂ ਥੋੜਾ ਜਿਹਾ ਹੋਰ ਬੈਕ ਕਰ ਸਕਦੇ ਹਾਂ ਨਾ, ਥੋੜਾ ਜਿਹਾ ਬੈਕ ਕਰ ਹੀ ਦਿੰਦੇ ਆ। ਇਹੀ ਉੱਤਰ ਕੇ ਮੈਂ ਦੇਖਣ ਆਇਆ ਸੀ, ਮੈਂ ਕਿਹਾ ਪਿਛਲੇ ਪਾਸੇ ਹੈਗੀ ਆ ਕੰਧ ਜੀ, ਹੋਰ ਨਾ ਕਿਤੇ ਭਰਾਵੋ ਕੰਧ ਦਾ ਕੰਮ ਹੋ ਦੇ ਜਾਂ ਫੈਂਸ ਜਿਹੜੀ ਲੱਗੀ ਵੀ ਆ, ਥੋੜਾ ਮਗਰ ਕਰ ਦਈਏ। ਲਾਈਟਾਂ ਲੂਟਾਂ ਆਪਣੀਆਂ ਸਾਰਾ ਕੁਝ ਓਕੇ ਆ। ਆਰ ਇਧਰਲੇ ਪਾਸੇ ਕਰਕੇ ਲਾਤਾ ਮੈਂ ਨਾਲ ਕਰਕੇ, ਉਧਰਲੇ ਪਾਸੇ ਆਪਦਾ ਟਰੱਕ ਵਾਲਾ ਬਾਈ ਖੁੱਲਾ ਥਾਂ ਛੱਡ ਕੇ ਲਾ ਲੂਗਾ ਆਪਦੇ ਹਿਸਾਬ ਦੇ ਨਾਲ। ਤੇ ਥੋੜਾ ਜਿਹਾ ਆਪਾਂ ਹੋਰ ਬੈਕ ਕਰ ਦਈਏ, ਫੇਰ ਕੰਮ ਓਕੇ ਰਿਪੋਰਟ ਹੋ ਜਾਊਗਾ। ਤੇ ਪੰਪ ਹੈਗਾ ਜੀ ਫਲਾਈਂਗ ਜੇ ਦਾ, ਸ਼ਹਿਰ ਦਾ ਨਾਂ ਹੈਗਾ ਹੋਪ, ਤੇ ਰਾਤ ਦਾ ਟਾਈਮ ਹੋ ਚੁੱਕਿਆ ਜੀ ਨੌ ਵੱਜ ਚੁੱਕੇ ਆ। ਤੇ ਤੁਹਾਡਾ ਵੀਰ kinda surrey wala ਤੇ ਲਾਣੇਦਾਰ ਪਹੁੰਚ ਚੁੱਕੇ ਆ ਹੋਪ ਸ਼ਹਿਰ ਦੇ ਵਿੱਚ, ਲੱਗਣਗੇ ਡੇਰੇ ਅੱਜ ਰਾਤ ਨੂੰ।